ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਹੈਗੇ ਤੀ ਜੀ ਸਿਰੜੀ। ਸਿਰੜੀ ਆਪਾਂ ਨੇ ਨਾ ਕੁਛ ਗੱਡੀਆਂ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਅੰਦਰ ਦੀ ਲੰਘਦੀਆਂ ਨੇ, ਕੁਛ ਬਾਈਪਾਸ ਵੀ ਜਾਂਦੀਆਂ ਨੇ। ਅੱਜ ਇਹ ਚੀਜ਼ ਦਾ ਨਿਤਾਰਾ ਕਰਿਆ ਵੀ ਆਪਾਂ ਨੂੰ ਕਿੱਧਰ ਦੀ ਜਾਣ 'ਚ ਫਾਇਦਾ ਹੈਗਾ, ਵੀ ਅੰਦਰ ਦੀ ਜਾਣ 'ਚ ਫਾਇਦਾ ਜਾਂ ਆਪਾਂ ਨੂੰ ਬਾਈਪਾਸ ਜਾਣ 'ਚ ਫਾਇਦਾ ਹੈਗਾ। ਦੇਖੋ ਜੀ, ਜੇ ਅੰਦਰ ਦੀ ਲੰਘਦੇ ਆਪਾਂ ਤਾਂ ਪੁਲਿਸ ਵਾਲੇ ਸੌ ਜਾਂ ਦੋ ਸੌ ਰੁਪਈਆ ਲੈਂਦੇ ਆ, ਤੇ ਆਮ ਜਿਹੜੀ ਮੈਂ ਸੁਣਿਆ ਦੋ ਸੌ ਰੁਪਈਆ ਮੰਗਦੇ ਆ। ਮੈਤੋਂ ਵੀ ਇਹਨਾਂ ਨੇ ਦੋ ਸੌ ਰੁਪਈਆ ਮੰਗਿਆ ਸੀ, ਪਰ ਮੈਂ ਦਿੱਤਾ ਨਹੀਂ ਹੈਗਾ। ਮੈਂ ਧੱਕੇ ਨਾਲ ਗੱਡੀ ਅੰਦਰ ਦੀ ਲੈ ਕੇ ਗਿਆ ਤਾਂ ਜੋ ਪਤਾ ਲੱਗ ਸਕੇ ਵੀ ਸਫ਼ਰ ਦਾ ਕਿੰਨੇ ਕੁ ਦਾ ਫਰਕ ਹੈਗਾ। ਤੇ ਅੰਦਰ ਦੀ ਸਫ਼ਰ ਦਾ ਪਿਆ ਜੀ ਸਾਰੇ ਹੀ ਪੰਜ ਕਿਲੋਮੀਟਰ ਦਾ ਫਰਕ ਆ, ਸਾਢੇ ਚਾਰ ਪੰਜ ਕਿਲੋਮੀਟਰ ਦਾ ਫਰਕ ਪਿਆ। ਤੇ ਪੁਲਿਸ ਵਾਲੇ ਲੈਂਦੇ ਆ ਸੌ ਦੋ ਸੌ ਰੁਪਈਆ, ਕਿਸੇ ਤੋਂ ਸੌ ਵੀ ਲੈ ਲੈਂਦੇ ਨੇ, ਕਿਸੇ ਤੋਂ ਦੋ ਸੌ ਵੀ ਲੈ ਲੈਂਦੇ ਨੇ। ਤੇ ਫਿਰ ਪੰਜ ਕਿਲੋਮੀਟਰ ਦੇ ਵਿੱਚ ਦੇਖੋ ਜੀ, ਜੇ ਛੋਟੀ ਗੱਡੀ ਦਾ ਲਾਈਏ ਤਾਂ ਪੰਜ ਸਾਢੇ ਪੰਜ ਛੇ ਦੀ ਐਵਰੇਜ ਤਾਂ ਗੱਡੀਆਂ ਆਵੇਂ ਦਿੰਦੀਆਂ ਨੇ। ਤਾਂ ਅੱਸੀ ਨੱਬੇ ਰੁਪਏ ਦਾ ਤੇਲ ਖਾਧਾ ਗੱਡੀ ਨੇ, ਨੱਬੇ ਰੁਪਏ ਲੀਟਰ ਲਾ ਲਓ, ਚਲੋ ਨੱਬੇ ਰੁਪਈਆਂ ਦਾ ਤੇਲ ਖਾਧਾ, ਤੇ ਡੇਢ ਦੋ ਸੌ ਰੁਪਈਆ ਆਪਾਂ ਪੁਲਿਸ ਵਾਲੇ ਨੂੰ ਦੇ ਕੇ ਜਾਂਦੇ ਹਾਂ, ਕਿਸੇ ਤੋਂ ਸੌ ਲੈਂਦੇ ਆ, ਕਿਸੇ ਤੋਂ ਦੋ ਸੌ ਲੈਂਦੇ ਆ। ਫਿਰ ਮੈਨੂੰ ਐਂ ਦੱਸੋ ਵੀ ਆਪਣਾ ਫਾਇਦਾ ਕੀ ਆ ਅੰਦਰ ਦੀ ਲੰਘਣ ਦਾ? ਜਿਹੜਾ ਪੁਲਿਸ ਵਾਲਿਆਂ ਨੂੰ ਦੋ ਸੌ ਰੁਪਈਆ ਦੇ ਕੇ ਆਪਾਂ ਅੰਦਰ ਦੀ ਜਾਂਦੇ ਆ, ਉਹਦਾ ਆਪਾਂ ਨੂੰ ਬੈਨੀਫਿਟ ਕੀ ਹੈਗਾ? ਅੰਦਰ ਦੀ ਜਾਣ ਦਾ ਬੈਨੀਫਿਟ ਇਹ ਆ ਜੀ, ਦੁਨੀਆ ਭਰ ਦੇ ਗੱਡੀ ਜੰਪ ਟੱਪਦੀ ਆ, ਤੇ ਇਧਰੋਂ ਬਾਈਪਾਸ ਸ਼ੁਰੂ ਹੋਣ ਤੇ ਉਧਰੋਂ ਬਾਈਪਾਸ ਦੇ ਖਤਮ ਹੋਣ ਤੱਕ ਦੁਨੀਆ ਭਰ ਦੇ ਜੰਪ ਨੇ ਅੰਦਰ ਦੀ, ਤੇ ਰੋਡ ਸਾਰਾ ਟੁੱਟਿਆ ਹੋਇਆਗਾ, ਗੱਡੀ ਦਗੜ ਦਗੜ ਕਰਦੀ ਜਾਂਦੀ ਆ, ਢਿੱਡ ਇਕੱਠਾ ਹੋ ਜਾਂਦਾਗਾ। ਤੇ ਫਿਰ ਐਂ ਦੱਸੋ ਵੀ ਫਾਇਦਾ ਕੀ ਆਪਾਂ ਨੂੰ ਉੱਧਰ ਦੀ ਜਾਣ ਦਾ? ਨਾਲੇ ਆਪਾਂ ਦਿੰਨੇ ਆ ਪੁਲਿਸ ਵਾਲਿਆਂ ਨੂੰ ਪੈਸੇ, ਨਾਲੇ ਟਪਾਉਂਦੇ ਆ ਏਡੇ ਏਡੇ ਜੰਪ ਗੱਡੀਆਂ। ਵੀ ਉਹਦੇ ਨਾਲੋਂ ਬਿਹਤਰ ਆ ਬਾਈਪਾਸ ਹੋ ਕੇ ਆਵੋ। ਬਾਈਪਾਸ ਐਨ ਗੋਲੀ ਵਰਗਾ ਬਾਈਪਾਸ ਆ, ਟਾਪੋ ਟਾਪ ਗੱਡੀ ਜਾਂਦੀ ਆ, ਤੇ ਤਕਰੀਬਨ ਦੋ ਕੁ ਜਗ੍ਹਾ ਤੇ ਜੰਪ ਨੇਗੇ, ਨਹੀਂ ਸਾਰਾ ਬਾਈਪਾਸ ਟਾਪੋ ਟਾਪ ਹੈਗਾ। ਤੇ ਵੀ ਬਾਈਪਾਸ ਜਾਣ 'ਚ ਦੇਖੋ ਜ਼ਿਆਦਾ ਫਾਇਦਾ ਹੈਗਾ, ਅੰਦਰ ਦੀ ਜਾਣ 'ਚ ਕੋਈ ਫਾਇਦਾ ਨਹੀਂ। ਪੁਲਿਸ ਵਾਲਿਆਂ ਨੂੰ ਪੈਸੇ ਲੁਟਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅੱਸੀ ਨੱਬੇ ਰੁਪਏ ਦਾ ਤੇਲ ਲੱਗਣਾ ਬਾਹਰ ਦੀ, ਤੇ ਦੋ ਸੌ ਰੁਪਇਆ ਤੁਸੀਂ ਅੰਦਰ ਦੀ ਲੰਘਣ ਲਈ ਪੁਲਿਸ ਨੂੰ ਦੇ ਜਾਂਦੇ ਹੋ, ਤੇ ਉਹਦਾ ਫਾਇਦਾ ਕੋਈ ਨਹੀਂ। ਤੇ ਕੁਛ ਬੰਦੇ ਵਿੱਚ ਮੈਂ ਸੁਣਿਆ ਕਹਿੰਦੇ ਬਾਈਪਾਸ ਤੇ ਚੋਰੀ ਹੁੰਦੀ ਆ। ਬਿਲਕੁਲ ਚੋਰੀ ਨਹੀਂ ਜੀ, ਕੋਈ ਕਿਸੇ ਤਰ੍ਹਾਂ ਦੀ ਬਾਈਪਾਸ ਤੇ ਚੋਰੀ ਨਹੀਂ ਹੈਗੀ। ਇਹ ਐਵੇਂ ਗਲਤ ਹੈਗਾ, ਬਿਲਕੁਲ ਝੂਠ ਆ ਇਹ ਗੱਲ, ਜਾਣੀ ਆਪਣੇ ਨਾਲ ਕਦੇ ਹੋਇਆ ਨਹੀਂ, ਰੱਬ ਨਾ ਕਰੇ ਗਾਂਹ ਦਾ ਆਪਾਂ ਨੂੰ ਪਤਾ ਨਹੀਂ ਹੈਗਾ। ਵੀ ਮਿੱਤਰੋ, ਐਵੇਂ ਨਾ ਪੁਲਿਸ ਵਾਲਿਆਂ ਦੀਆਂ ਜੇਬਾਂ ਭਰਿਆ ਕਰੋ, ਸਿਰੜੀ ਬਾਈਪਾਸ ਹੋ ਕੇ ਆਇਆ ਕਰੋ, ਬਾਈਪਾਸ ਹੋ ਕੇ ਜਾਇਆ ਕਰੋ। ਇਹਨਾਂ ਪੁਲਿਸ ਵਾਲਿਆਂ ਦੀਆਂ ਨਾ ਹਰਾਮ ਦੇ ਪੈਸੇ ਇਹਨਾਂ ਦੀਆਂ ਜੇਬਾਂ 'ਚ ਪਾਓ। ਦਿਨ ਰਾਤ ਕਰਕੇ ਆਪਾਂ ਪੈਸਾ ਕਮਾਉਂਦੇ ਆ, ਦਿਨ ਰਾਤ ਕਰਕੇ ਅੱਖਾਂ ਐਡੀਆਂ ਐਡੀਆਂ ਹੋ ਜਾਂਦੀਆਂ ਨੇ, ਉਹਦਾ ਖਾਣਾ ਕਹਿੰਦੇ ਨਿੰਬੂ ਜਿਹੜੀਆਂ ਐਡੀਆਂ। ਜਦ ਸਾਰੀ ਰਾਤ ਲਾ ਕੇ ਗੱਡੀ ਚਲਾਉਂਦੇ ਆ ਤਾਂ ਇੱਥੇ ਆ ਕੇ ਪੁਲਿਸ ਵਾਲਿਆਂ ਨੂੰ ਆਪਾਂ ਪੈਸੇ ਵੰਡੀ ਜਾਂਦੇ ਆ। ਜਿੱਥੇ ਸਰਦਾ ਘੱਟੋ ਘੱਟ ਉੱਥੇ ਤਾਂ ਪੈਸੇ ਨਾ ਦਵੋ। ਜਿੱਥੇ ਨਹੀਂ ਸਰਦਾ, ਚੱਲ ਲੁੱਟ ਤਾਂ ਆਪਣੀ ਹੁੰਦੀ ਹੀ ਆ ਡਰਾਈਵਰਾਂ ਦੀ, ਜਿੱਥੇ ਘੱਟੋ ਘੱਟ ਬਚਤ ਹੁੰਦੀ ਆ ਉੱਥੇ ਬਚਤ ਕਰ ਲਿਆ ਕਰੋ। ਉਹ ਪੁਲਿਸ ਵਾਲਿਆਂ ਨੂੰ ਸੌ ਦੋ ਸੌ ਦੇਣ ਦੀ ਬਜਾਏ ਉਹ ਸੌ ਦੋ ਸੌ ਦਾ ਫਰੂਟ ਲੈ ਕੇ ਗੱਡੀ 'ਚ ਰੱਖੋ, ਨਾਲੇ ਵੇਲੇ ਕੁ ਵੇਲੇ ਕੰਮ ਆਉਂਦਾ, ਨਾਲੇ ਤਾਕਤ ਪਵੇ ਸਰੀਰ 'ਚ ਤੇ ਨਾਲੇ ਜਾਨ ਪਵੇ। ਧੰਨਵਾਦ ਜੀ।